ਪੰਜਾਬ ਦੇ ਮਾੜੇ ਸਮਿਆਂ ਜੋ ਕੁਝ ਹੋਇਆ ਹੈਗਾ ਉਸ ਦਾ ਇੱਕ ਜਿਹੜਾ ਇੱਕ ਸਾਰਾ ਵੀ ਬਣੇ ਨੇ ਹਜ਼ਾਰਾਂ ਲੋਕਾਂ ਵਾਸਤੇ ਇਹ ਇੱਕ ਬਹੁਤ ਹੀ ਵੜਿਆ ਉਪਰਾਲਾ ਹੈ ਔਰ ਇੱਕ ਪਬਲਿਕ ਚੰਗਾ ਮੈਸੇਜ ਵੀ ਜਾਂਦਾ ਹੈ ਕਿ ਜਿਹੜਾ ਹੈਲਦੀ ਲਾਈਫ ਸਟਾਈਲ ਹੈ ਔਰ ਜਿਹੜੇ ਹੈਲਥ ਨੂੰ ਧਿਆਨ ਦੇਣ ਵਾਲੇ ਸਾਰੇ ਟੈਸਟ ਹੈ ਉਹਦੇ ਵਾਸਤੇ ਇਹਨਾਂ ਨੂੰ ਜਾਗਤੀ ਦਿੱਤਾ ਜਾਂਦਾ ਹੈ ਸਾਰਾ ਪੰਜਾਬ ਇਸ ਲਈ ਜਗਵਾਣੀ ਹਿੰਦ ਸਮਾਜਾ ਤੋਂ ਬਰਦਾ। ਹਰ ਸਾਲ ਪਦਮ ਸ਼੍ਰੀ ਮੀਚੋਪਰਾਜੇਟ ਸਾਡੇ ਅਦਾਰੇ ਦੇ ਡਾਇਰੈਕਟਰ ਜੀਪ ਹੈ। ਉਹਨਾਂ ਦੀ ਤਰਫੋਂ ਪਤਲੀ ਸਰ ਕੇ ਮਾਤਾ ਸਬਜੀਤ ਚੋਪੜਾ ਹਿੰਦੀ ਯਾਦ ਦੇ ਵਿੱਚ ਹਰ ਸਾਲ ਮੈਡੀਕਲ ਕੈਂਪ ਲਗਾਇਆ ਜਾਂਦਾ। ਅੱਜ ਉਹਨਾਂ ਦੀ 90ਵਾਂ ਵਰ੍ਹੇ ਸਿਰ ਪਟਿਆਲਾ ਪੰਜਾਬ ਮੈਡੀਕਲ ਟੀਮ ਵੱਲੋਂ ਪਟਿਆਲਾ ਸਾਹਿਬ ਅਫੀਸਰ ਵੱਲੋਂ ਤੇ ਸ਼੍ਰੀ ਰਾਮਪੁਰਲਾ ਗਰਾਉਂਡ ਨਖਵਾਜ ਪਟਿਆਲਾ ਵਿਖੇ ਵਿਸ਼ਾਲ ਮੈਡੀਕਲ ਕੈਂਪ ਲਗਾਇਆ ਗਿਆ ਜਿਹਦੇ ਵਿੱਚ ਪੰਜਾਬ ਸਿਹਤ ਭਾਗ ਦੇ बख बीमारियों के बाहर डॉक्टर अमन हॉस्पिटल के डॉक्टर सिंह जो हार्ट स्पैशलिस्ट आए हैं उसके अलावा कंप्यूटरी के जो बाहर डॉक्टर न्यूरोलॉजी के महाडाक्टर वे उस अलावा एक वी एम टैस भी है जो मार्केट के बाईस रुपये अंदर है उस भी बनाया जाते हैं लोगों को इस मैडिकल कैंप का बहुत बड़ा लाभ मिले ਇਹ ਜਿਹਨੇ ਪਿਛਲੇ 75 ਦਿਨਾਂ ਤੋਂ ਸਾਡੀ ਕੀਪਲ ਜਾਰੀ ਰਹੀ ਹੈ ਬੜਾ ਬਚਾਅ ਬਸਾ ਦਿੱਤਾ ਹੈ। ਇਹ وجہ ਹੈ ਕਿ ਅਜੋਕ ਤੱਕ 2:30 ਦੇ ਕਰੀਬ ਹਨੇ 11 ਵਜੇ ਹੈ 2:30 ਦੇ ਕਰੀਬ پیشنਟ ਆ ਜਾਂਦੇ ਆ ਜਿਹਨੇ ਵਕਤ ਵਕਤ ਜਿਹਨੂੰ ਜੋ ਵੀ ਪ੍ਰੋਬਲਮ ਸੀ ਉਹ ਆਪਣੇ ਜਿਹੜੇ ਨੂੰ ਕੋਈ ਸਕਿਨ ਵਾਲੀ ਪ੍ਰੋਬਲਮ ਹੈ ਕਿਸੇ ਨੂੰ ਆਰਥਾ ਦੀ ਪ੍ਰੋਬਲਮ ਹੈ ਪਰ ਮੈਡੀਸਨ ਦੇ ਕੋਲ ਜਾਣਾ ਜਾਂ ਕਿਸੇ ਨੇ ਆਪਣਾ ਹਾਰਟ ਵਾਲੇ ਕੋਲ ਜਾਣਾ ਕਾਈ ਨਹੀਂ ਥਾਈ ਨਹੀਂ ਵਾਲੇ ਕੋਲ ਜਾਣਾ ਅੱਖਾਂ ਵਾਲੇ ਡਾਕਟਰ ਉਹ ਸਾਰੇ ਲੋਕ ਆਪਣਾ ਚੈੱਕਅਪ ਕਰਾ ਰਹੇ ਤੇ ਉਹਨਾਂ ਨੂੰ ਡਾਟਾ ਮੈਡੀਕਲ ਅਪਡੇਟ ਕਰਨ ਦੇ ਉਸ ਮੇਟੇ ਬਿਟਾਰ ਲਈ ਹੈ ਤੇ ਰੋਜ਼ਾਨੀ ਜੇ ਪਰ ਆਲੀ ਚਰਪਾਣੀ ਬਨੋਦੀਆ ਗਾਇਦੇਵ ਸਾਡਾ ਬੁਖਤ ਹੋਈਆਂ ਤੇ ਮੋਸਟ ਟੈਸਟ ਕੀਤਾ ਜਾ ਰਿਹਾ ਹੈ ਇਸ ਤਰ੍ਹਾਂ ਦਾ ਜਿਹੜਾ ਪਹੁੰਚਾ ਹੈ ਪੰਜਾਬ ਕਿਸੇ ਜਗ੍ਹਾ ਪਾਣੀ ਕਰ ਰੋ ਪੰਜਾਬ ਹਰਿਆਣਾ ਹਿਮਾਚਲ ਜੰਮੂ ਕਸ਼ਮੀਰ ਦਿੱਲੀ ਚੰਡੀਗੜ੍ਹ ਜਿੱਥੇ ਵੀ ਨੌਟ ਇੰਡੀਆ ਦੇ ਤੇ ਪੰਜਾਬ ਕਿਸੇ ਜਗ੍ਹਾ ਪਾਣੀ ਦੇ ਦਫ਼ਤਰਾਂ ਡਿਸਟ੍ਰਿਕਟ ਲੈਵਲ ਦੇ ਸਾਊਂਡ ਲੈਵਲ ਦੇ ਤੇ ਕਰਾ ਕੇ ਅਤੇ ਇੱਕੋ ਦਿਨ ਹਜ਼ਾਰਾਂ ਲੱਖਾਂ ਲੋਕਾਂ ਨੂੰ ਮੈਡੀਕਲ ਸਹਾਉਤਤਾ ਮੁਹਾਰ ਕੇ ਅਸੀਂ ਸਾਡੇ ਐਡਿਕਸ਼ਨ ਚੀਜ਼ ਬਦਲਣ ਲਈ ਸਰਕਾਰੀ ਮਦਦ ਪਾ ਦਿੱਤੀ ਸਰਕਾਰੀ ਮਦਦ ਸਵੇਰ ਚੋਂ ਪਾਜੀ ਸਾਡੇ ਨਾਲ ਕੰਮ ਕਰ ਰਹੀ ਹੈ ਤੇ ਪਧਾਰੇ ਵੱਲੋਂ ਕਿਉਂਕਿ ਜਿਹੜੇ ਮਾਤਾ ਸੰਡੇ ਚਾਪੜਾ ਜੀ ਸੀ ਉਹ ਬੜੇ ਵੱਡੇ ਅਸਥਾਨ ਸਨ ਜਗ੍ਹਾ ਵੀ ਉਹਨਾਂ ਦੇ ਕਿਉਂਕਿ ਜਿਆ ਜਰੂਰ ਪਰ ਲੋਕ ਆਉਂਦੇ ਸੀ ਉਹਨਾਂ ਦੀ ਬੰਦ ਕਰ ਦਿੱਤੀ ਇਸ ਕਾਰਨ ਸੋਚ ਨੂੰ ਧਿਆਨ ਚ ਰੱਖਦੇ ਹੋਏ ਪਧਾਰੇ ਵੱਲੋਂ ਸ਼ੁਰੂ ਕੀਤਾ ਗਿਆ ਕਿ ਉਹਨਾਂ ਦੀ ਵਰਸੀ ਤੇ ਹਰ ਇਲਾਕੇ ਵਿੱਚ ਹਰ ਸਾਈਡ ਤੇ ਕੈਂਪ ਲਗਾਏ ਜਾਣਗੇ ਉਹਦੇ ਤਹਿਤ ਇਹ ਕੈਂਪਾਂ ਦੇ ਚੱਲ ਰਹੇ ਬਹੁਤ ਵਧੀਆ ਕਾਮਯਾਬ ਕੈਂਪ ਹੈਗਾ ਜੀ ਹਰ ਸਾਲ ਦੀ ਤਰ੍ਹਾਂ ਮੈਡਮ ਚੋਪੜਾ ਜੋ ਇਹ ਪ੍ਰੋਗਰਾਮ ਅਯੋਜਿਤ ਕੀਤਾ ਜਾਂਦਾ ਹੈਗਾ ਹੈ ਜਿਹਦੇ ਵਿੱਚ ਲੋਕ ਆਪਣੇ ਵਿਚਾਰ ਵੀ ਰੱਖਦੇ ਨੇ ਇਸ ਪਰਿਵਾਰ ਨੂੰ ਯਾਦ ਕਰਦੇ ਨੇ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦੇ ਨੇ ਔਰ ਪੰਜਾਬ ਦੇ ਮਾੜੇ ਸਮਿਆਂ ਜੋ ਕੁਝ ਹੋਇਆ ਹੈਗਾ ਉਸ ਦਾ ਇੱਕ ਜਿਹੜਾ ਇੱਕ ਸਾਰਾ ਵੀ ਬਣੇ ਨੇ ਹਜ਼ਾਰਾਂ ਲੋਕਾਂ ਵਾਸਤੇ ਇਹ ਜਿਹੜਾ ਪਰਿਵਾਰ ਹੈਗਾ ਹੈ ਅਜਿੰਦ ਸਮਾਚਾਰ ਪਰਿਵਾਰ ਹੈਗਾ ਹੈ ਉਸ ਪਰਿਵਾਰ ਦੇ ਜੋ ਇੱਕ ਸ਼ੁਭ ਕਾਰਜ ਉਹਨੂੰ ਜਾਰੀ ਰੱਖਦੇ ਹੋਏ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹਰ ਸਾਲ ਇੱਕ ਲੋਕ ਹਿੱਤ ਵਾਸਤੇ ਲੋਕਾਂ ਦੇ ਭਲੇ ਵਾਸਤੇ ਕੋਈ ਨਾ ਕੋਈ ਪ੍ਰੋਗਰਾਮ ਜਾਈ ਬਲੱਡ ਡੋਨੇਸ਼ਨ ਕੈਂਪ ਆ ਜਾਏ ਮੈਡੀਕਲ ਕੈਂਪ ਆ ਜਾਏ ਹੋਰ ਕਿਹਜੀਆਂ ਉਦਮ ਨੇ ਉਹ ਲਗਾਤਾਰ ਪੰਜੋਲਾ ਸਾਹਿਬ ਤੇ ਮੈਡਮ ਸਤਿੰਦਰ ਸਤਿੰਦਰਪਾਲ ਹਣੀ ਉਹ ਹਰ ਸਾਲ ਕਰਦੇ ਆ ਰਹੇ ਨੇ ਇਹ ਮੇਰਾ ਤੀਜਾ ਪ੍ਰੋਗਰਾਮ ਹੈ ਜਿਹਦੇ ਵਿੱਚ ਮੈਂ ਆਇਆ ਹੈਗਾ ਆ ਪਹਿਲਾਂ ਵੀ ਪ੍ਰੋਗਰਾਮ ਚ ਆਇਆ ਸੀਗਾ ਪਰ ਇਸ ਵਾਰ ਜੋ ਇੰਤਜ਼ਾਮ ਆਇਆ ਗਿਆ ਉਹ ਬਹੁਤ ਹੀ ਸ਼ਾਨਦਾਰ ਨੇ ਖੁੱਲੇ ਮੌਕਲ ਖੁੱਲੇ ਡੁੱਲੇ ਵਾਤਾਵਰਨ ਚ ਹੈ ਗਿਆ ਪ੍ਰੋਪਰ ਟੀਮਾਂ ਨੇ ਹਰ ਸਪੈਸ਼ਲਿਟੀ ਦੇ ਡਾਕਟਰ ਇੱਥੇ ਹਾਜ਼ਰ ਨੇ ਔਰ ਵੱਡੀ ਗੱਲ ਹੈ ਕਿ ਜਿਹੜੇ ਜੋ ਬਿਮਾਰੀ ਲੱਗੂਗੀ ਜਾਂ ਜਿੱਦਨ ਕੋਈ ਬਿਮਾਰੀ ਲੱਗਦੀ ਨਜ਼ਰ ਆਈ ਹੈ ਉਹਦਾ ਪੂਰਾ ਇਲਾਜ ਕੀਤਾ ਜਾਵੇਗਾ ਕਿਉਂਕਿ ਸਾਰੀ ਟੀਮ ਸਰਕਾਰੀ ਹੈਗੀ ਹੈ ਉਹਦਾ ਫਾਲੋਅ ਅਪ ਠੀਕ ਹੋਊਗਾ ਲੋਡ ਬੰਦਾ ਪੇਸ਼ੈਂਟ ਵੀ ਹੋਊਗਾ ਹਰ ਜਿਹੜਾ ਸਪੈਸ਼ਲਿਟੀ ਹੈਗੀ ਹੈ ਉਹਦੇ ਡਾਕਟਰ ਇੱਥੇ ਆਏ ਨੇ ਇਹ ਬੜੀ ਉਦਮਕੀਤਾ ਹੈਗਾ ਬੜਾ ਇੱਕ ਸਲਾਹਣ ਜੋ ਕਦਮ ਹੈ ਮੈਂ ਡਾਕਟਰਾਂ ਦਾ ਸ਼ੁਕਰਗੁਜ਼ਾਰ ਹਾਂ ਸਾਰੇ ਸਿਹਤ ਮਹਿਕਮੇ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇਸ ਮੌਕੇ ਉੱਤੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਮੈਡਮ ਚੋਪੜਾ ਨੂੰ ਦਿੱਤੀ ਹੈਗੀ ਹੈ ਔਰ ਇਸ ਟੀਮ ਦਾ ਵੀ ਸ਼ੁਕਰ

ਸਮਾਜ ਨੂੰ ਇੱਕ ਹੈਲਦੀ ਸਮਾਜ ਬਣਾਇਆ ਜਾਂਦਾ ਜਿਹੜਾ ਪੰਜਾਬ ਸਰਕਾਰ ਦਾ ਇਨੀਸ਼ੀਏਟਿਵ ਹੈ। ਥੈਂਕ ਯੂ।